ਕੀ ਗੁਰੂ ਦੀ ਹਜ਼ੂਰੀ ਦੇ ਵਿੱਚ ਲੜਾਈ ਕਰਨੀ ਚਾਹੀਦੀ ਹੈ? ਕਈ ਲੋਕੀ ਕਹਿੰਦੇ ਆ, ਇੱਕ ਸਵਾਲ ਕਰਦੇ ਆ ਕਿ ਕੀ ਨਿਹੰਗ ਸਿੰਘਾਂ ਨੂੰ ਸੋਧਾ ਲਾਉਣ ਤੋਂ ਬਾਅਦ ਪਾਪ ਨਹੀਂ ਲੱਗਦਾ? ਇੱਕ ਬੜਾ ਤਰਕ ਉੱਠਦਾ ਵਾ। ਉਹ ਤਰਕ ਕੀ ਹੈ ਕਿ ਕੀ ਗੁਰੂ ਦੇ ਹਜ਼ੂਰੀ ਦੇ ਵਿੱਚ ਲੜਾਈ ਕਰਨੀ ਚਾਹੀਦੀ ਹੈ? ਜਿਹੜੇ ਲੋਕ ਇਹ ਤਰਕ ਕਰਦੇ ਆ, ਉਹਨਾਂ ਦਾ ਤਰਕ ਤੀਹ ਕੁ ਪਰਸੈਂਟ ਠੀਕ ਆ। ਜਿਹੜੀਆਂ ਲੜਾਈਆਂ ਕੁਰਸੀਆਂ ਪਿੱਛੇ ਹੁੰਦੀਆਂ ਵਾ, ਉਹ ਤਾਂ ਖੈਰ ਗਲਤ ਆ ਕਿ ਜਿਹੜਾ ਗੁਰੂ ਦੀ ਹਜ਼ੂਰੀ ਦੇ ਵਿੱਚ ਇੱਕ ਦੂਜੇ ਦੀਆਂ ਪੱਗਾਂ ਲਾਹੁਣੀਆਂ, ਗੁਰੂ ਦੀ ਹਜ਼ੂਰੀ ਦੇ ਵਿੱਚ ਡਾਂਗੋ ਸੋਟੇ ਹੋਣਾ, ਇੱਕ ਦੂਜੇ ਦੀਆਂ ਪੱਗਾਂ 'ਤੇ ਹੱਥ ਪਾਉਣਾ ਤੇ ਲਾਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਆ ਸਾਹਮਣੇ, ਉਹ ਚੀਜ਼ ਗਲਤ ਆ। ਮੈਂ ਉਸ ਚੀਜ਼ ਨੂੰ ਗਲਤ ਕਹਿੰਦਾ ਵਾਂ। ਪਰ ਮੈਂ ਇੱਕ ਹੋਰ ਬੇਨਤੀ ਨਾਲ ਦੀ ਨਾਲ ਕਰਾਂ, ਮੰਨ ਲਓ ਇੱਕ ਬੰਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੋਈ ਬੇਅਦਬੀ ਕਰੇ, ਹੁਣ ਉਸ ਬੇਅਦਬੀ ਕਰਨ ਵਾਲੇ ਬੰਦੇ ਨੂੰ ਨਾਲ ਦੀ ਨਾਲ ਹੀ ਬਾਹਰ ਸਿੰਘ ਫੜ ਲੈਣ, ਉਹਨੂੰ ਬੰਦੇ ਨੂੰ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਉਹਨੂੰ ਮਾਰਿਆ ਜਾਵੇ, ਸੋਧਾ ਲਾਇਆ ਜਾਵੇ। ਤੇ ਮੈਂ ਇੱਕ ਬੇਨਤੀ ਕਰਾਂ, ਸਾਡੇ ਪਿਓ ਦੀ ਕੋਈ ਦਾੜ੍ਹੀ ਨੂੰ ਹੱਥ ਪਾ ਰਿਹਾ ਹੋਵੇ ਤੇ ਆਪਾਂ ਇਹ ਥੋੜ੍ਹੀ ਆਖਾਂਗੇ ਵੀ ਜਗ੍ਹਾ ਕਿਹੜੀ ਆ। ਜੇਕਰ ਪਿਓ ਦੀ ਦਾੜ੍ਹੀ ਨੂੰ ਕੋਈ ਹੱਥ ਪਾ ਰਿਹਾ ਹੋਵੇ ਤੇ ਪੁੱਤ ਦਾ ਫਰਜ਼ ਹੈ ਉੱਥੇ ਜਾ ਕੇ ਤੇ ਆਪਦੇ ਪਿਓ ਦੇ ਵਿਰੋਧੀ ਨੂੰ ਘੇਰ ਲੈਣਾ, ਉਹਨੂੰ ਢਾਹ ਲੈਣਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਗੁਰੂ ਸਾਡਾ ਮਾਤਾ ਪਿਤਾ ਹੈ। ਤੇ ਜੇ ਸਾਡੇ ਪਿਓ ਦੀ ਕੋਈ ਆ ਕੇ ਬੇਅਦਬੀ ਕਰੇਗਾ ਤੇ ਸਿੱਖ ਦਾ ਫਰਜ਼ ਇਹ ਆ ਕਿ ਉਹਨੂੰ ਉੱਥੇ ਘੇਰ ਕੇ ਉਹਦਾ ਉੱਥੇ ਕੰਮ ਨਿਬੇੜ ਦੇਣਾ। ਜਿਹੜੇ ਤਰਕ ਕਰਦੇ ਆ ਨਾ ਵੀ ਨਹੀਂ ਬਈ ਮਾਰਨਾ ਨਹੀਂ ਚਾਹੀਦਾ ਸੀ ਜੀ, ਉਹਨਾਂ ਵੀਰਾਂ ਨੂੰ ਮੈਂ ਜਵਾਬ ਦੇ ਰਿਹਾ ਵਾਂ। ਇੱਕ ਮੈਂ ਬੇਨਤੀ ਕਰਾਂ, ਕਈ ਲੋਕੀ ਕਹਿੰਦੇ ਆ, ਇੱਕ ਸਵਾਲ ਕਰਦੇ ਆ ਕਿ ਕੀ ਨਿਹੰਗ ਸਿੰਘਾਂ ਨੂੰ ਸੋਧਾ ਲਾਉਣ ਤੋਂ ਬਾਅਦ ਪਾਪ ਨਹੀਂ ਲੱਗਦਾ? ਤੇ ਇਹਦਾ ਜਵਾਬ ਇਹ ਆ ਕਿ ਨਹੀਂ, ਇਸ ਚੀਜ਼ ਦਾ ਬਿਲਕੁਲ ਵੀ ਪਾਪ ਨਹੀਂ ਲੱਗਦਾ। ਹੁਣ ਤੁਸੀਂ ਆਖਣਾ ਇਹ ਗੱਲ ਕਿਹੋ ਜਿਹੀ ਕੀਤੀ। ਮੈਂ ਇੱਕ ਬੇਨਤੀ ਕਰਾਂ, ਜਿਹਦੇ ਤਨ ਨੂੰ ਗੁਰੂ ਦੇ ਸਿੰਘ ਦੀ ਕਿਰਪਾਨ ਲੱਗ ਜਾਵੇ, ਉਹਦਾ ਤਨ ਵੀ ਬਾਅਦ ਵਿੱਚ ਪਾਪਾਂ ਤੋਂ ਮੁਕਤ ਹੋ ਜਾਂਦਾ ਵਾ। ਇੱਕ ਮੈਂ ਬੇਨਤੀ ਕਰਾਂ, ਮੰਨ ਲਓ ਉਹ ਬੰਦਾ ਬੇਅਦਬੀ ਕਰਕੇ ਬਾਹਰ ਨਿਕਲਿਆ, ਸਾਡੇ ਸਿੰਘਾਂ ਨੇ ਉਹਨੂੰ ਛੱਡਤਾ, ਮੰਨ ਲਓ ਉਹ ਛੱਡ ਦੇਣ ਵੀ ਤੂੰ ਜਾ, ਅੱਜ ਉਹ ਬੰਦਾ ਬਾਹਰ ਚਲ ਗਿਆ, ਉਹਨੂੰ ਆਪਾਂ ਮਾਨਸਿਕ ਰੋਗੀ ਕਰਾਰ ਦੇ ਤਾ, ਮੰਨ ਲਓ ਉਹਨੂੰ ਆਪਾਂ ਮੂਰਖ ਕਹਿ ਤਾ ਕਿ ਇਹ ਬੰਦਾ ਮੂਰਖ ਆ। ਅੱਛਾ, ਮੰਨ ਲਓ ਉਹ ਬੰਦਾ ਬਾਹਰ ਗਿਆ, ਅਗਲੇ ਦਿਨ ਅੱਜ ਉਹਨੇ ਇਸ ਗੁਰਦੁਆਰੇ ਬੇਅਦਬੀ ਕੀਤੀ, ਅਗਲੇ ਦਿਨ ਉਹ ਕਿਸੇ ਹੋਰ ਗੁਰਦੁਆਰੇ ਵੀ ਕਰੂਗਾ। ਤੇ ਜੇਕਰ ਉਸ ਬੰਦੇ ਦਾ ਕੰਮ ਨਿਬੇੜ ਦਈਏ ਤੇ ਮੈਨੂੰ ਨਹੀਂ ਲੱਗਦਾ ਵੀ ਇਹ ਗੱਲ ਕੁਝ ਗਲਤ ਆ, ਕਿਉਂਕਿ ਜੇ ਉਹਨੇ ਅੱਜ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਅੱਜ ਉਹਨੇ ਗੁਰੂ ਸਾਹਿਬ ਨੂੰ ਹੱਥ ਪਾਇਆ ਵਾ, ਅੱਜ ਬੇਅਦਬੀ ਕੀਤੀ ਆ, ਤੇ ਜੇ ਅਸੀਂ ਅੱਜ ਉਹਨੂੰ ਜਾਣ ਦਿੱਤਾ ਤੇ ਕੱਲ੍ਹ ਨੂੰ ਉਹ ਕਿਸੇ ਹੋਰ ਗੁਰਦੁਆਰੇ ਵੀ ਬੇਅਦਬੀ ਕਰੂਗਾ। ਇਸ ਕਰਕੇ ਉਹ ਬੰਦੇ ਦਾ ਕੰਮ ਨਿਬੇੜ ਦੇਣਾ ਮੈਨੂੰ ਕੁਝ ਗਲਤ ਨਹੀਂ ਲੱਗਾ। ਦੂਸਰੀ ਬੇਨਤੀ ਇੱਕ ਹੋਰ ਕਿ ਉਹ ਬੰਦਾ ਵੀ ਜਿਹੜਾ ਬੰਦਾ ਬੇਅਦਬੀ ਕਰਨ ਆਇਆ ਵਾ, ਉਸ ਬੰਦੇ ਨੂੰ ਵੀ ਇੱਕ ਮੁਕਤੀ ਮਿਲ ਜਾਂਦੀ ਆਪਣੇ ਸਰੀਰ ਤੋਂ। ਹੁਣ ਮੰਨ ਲਓ ਉਸ ਬੰਦੇ ਨੇ ਇੱਕ ਬੇਅਦਬੀ ਕੀਤੀ, ਉਹਦੇ ਸਿਰ ਇੱਕ ਪਾਪ ਚੜ੍ਹ ਗਿਆ, ਬਾਅਦ 'ਚ ਉਹਨੂੰ ਸੋਧਾ ਲਾਤਾ, ਖੈਰ ਪਰਮਾਤਮਾ ਆਪੇ ਲੇਖਾ ਜੋਖਾ ਕਰੂ ਉਹਦਾ। ਅੱਛਾ, ਮੰਨ ਲਓ ਉਹ ਬੰਦਾ ਜਿੰਨੀਆਂ ਬੇਅਦਬੀਆਂ ਕਰਦਾ ਜਾਵੇ, ਸਾਡੇ ਸਿੰਘ ਉਹਨੂੰ ਕਹਿਣ ਕੱਖ ਨਾ, ਤਾਂ ਸੋਚ ਕੇ ਵੇਖਿਓ ਉਹਦੇ ਉੱਪਰ, ਉਹਦੇ ਸਿਰ ਦੇ ਉੱਪਰ ਓਨਾ ਹੀ ਪਾਪਾਂ ਦਾ ਘੜਾ ਉਹਦਾ ਹੋਰ ਭਰਦਾ ਜਾਣਾ ਵਾ। ਮੱਸੇ ਰੰਗੜ ਦਾ ਇਤਿਹਾਸ ਫੋਲ ਕੇ ਵੇਖ ਲਓ, ਇਹ ਨਹੀਂ ਕਿਹਾ ਕਿਸੇ ਨੇ ਵੀ ਨਹੀਂ ਬਈ ਬਾਹਰ ਆਊਗਾ ਤਾਂ ਫੇਰ ਵੇਖਾਂਗੇ ਇਹਨਾਂ।